ਕਹਿਣਾ ਹੈਗਾ ਕਿ ਜਿਹੜੇ ਛੋਟੇ ਮੋਟੇ ਕਾਰੋਬਾਰ ਕਰਦੇ ਨੇ ਉਹਨਾਂ ਨੂੰ ਫੜਿਆ ਜਾਏਗਾ, ਜੇ ਵੱਡੇ ਮਗਰਮੱਛ ਆ, ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ? ਜਿੱਥੋਂ ਚਿੱਟਾ ਆਉਂਦਾ।
ਇਹ ਅੱਜ ਸਟੇਟਮੈਂਟ ਮੈਂ ਤੁਹਾਨੂੰ ਦੇ ਰਿਹਾ, ਇਹ 31 ਮਈ ਤੱਕ ਅਲਟਰਨੇਟ ਦੇ ਦਿੱਤਾ ਪੂਰੇ ਡਿਪਾਰਟਮੈਂਟ ਨੂੰ, ਪੁਲਿਸ ਨੂੰ। ਇਹ 31 ਮਈ ਤੱਕ, ਇਹਦਾ ਜ਼ਿਆਦਾ ਨਹੀਂ ਤੇ 20% ਹੁਣ ਹੋਇਆ, 50-60% ਇਹ 31 ਦਿਨਾਂ, ਇੱਕ ਮਹੀਨੇ ਦੇ ਅੰਦਰ ਅੰਦਰ ਸਫਾਇਆ ਹੋਣਾ ਹੀ ਹੋਣਾ। ਵੱਡੇ ਮਗਰਮੱਛ ਵੀ ਫੜੇ।
ਮਗਰਮੱਛ ਫੜੇ ਗਏ ਹੈ। ਹਾਂਜੀ। ਦੇਖੋ ਜੇ ਗੱਲ ਕਰਾਂਗੇ ਹੁਣ ਦੇ ਟਾਈਮ ਦੇ ਵਿੱਚ 20 ਮੈਨ ਦੀ ਧੜੱਲੇ ਨਾਲ ਹੋਇਆ ਕਰਦੀ ਹੈ ਸਾਡੇ ਹਲਕਾ ਭੋਏ ਦੇ ਵਿੱਚ ਹੋਇਆ ਕਰਦੀ ਹੈ।
ਮੈਂ ਤੇ ਮੇਰੇ ਕੋਲ ਕਦੀ ਕੋਈ ਬੰਦਾ ਨਹੀਂ ਆਇਆ, ਨਾ ਫੜਵਾਉਣ ਵਾਲਾ ਆਇਆ। ਅਫਸਰ ਜਿਹੜੇ ਉਹ ਮੈਨੂੰ ਸਾਰੇ ਜਾਣਦੇ ਆ, ਨਾ ਕਦੀ ਉਹਨਾਂ ਨੇ ਕੰਪਲੇਨ ਕੀਤੀ ਵੀ ਸਾਡੇ ਇਲਾਕੇ 'ਚ ਕੋਈ। ਪਹਿਲੇ ਹੁੰਦੀ ਰਹੀ ਬਹੁਤ ਜ਼ਿਆਦਾ ਮੈਂ।
ਨਮਸਕਾਰ ਜੀ, ਮੈਂ ਸ਼ਮੀ ਸਲੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਅੱਜ ਤੁਹਾਨੂੰ ਮਿਲਾਵਾਂਗੇ ਠਾਕੁਰ ਮਨੋਹਰ ਦੇ ਨਾਲ, ਜਿਨ੍ਹਾਂ ਨੇ ਆਮ ਆਦਮੀ ਪਾਰਟੀ 'ਚ ਕਿੱਦਾਂ ਦਾ ਸਫ਼ਰ ਰਿਹਾ ਤੇ ਜੇ ਪਿੱਛੇ ਬੀਤੇ ਦਿਨ ਜਿਹੜਾ ਉਹਨਾਂ ਨੂੰ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਬਣਾਇਆ ਗਿਆ। ਗੱਲਬਾਤ ਕਰਦੇ ਹਾਂ ਠਾਕੁਰ ਮਨੋਹਰ ਦੇ ਨਾਲ, ਕੀ ਕਹਿਣਾ ਉਹਨਾਂ ਦਾ। ਸਰ ਨਮਸਕਾਰ।
ਨਮਸਕਾਰ ਜੀ।
ਹਾਂਜੀ ਠਾਕੁਰ ਜੀ, ਕਿਵੇਂ ਦੇਖਦੇ ਪਏ ਹੋ ਕਿ ਪਿਛਲੇ ਦਿਨ ਤੁਹਾਨੂੰ ਜਿਹੜਾ ਮਾਰਕੀਟ ਕਮੇਟੀ ਦੇ ਚੇਅਰਮੈਨ ਬਣਾਇਆ ਗਿਆ, ਉਹ ਕਿੱਦਾਂ ਲੱਗਦਾ ਪਿਆ ਤੁਹਾਨੂੰ?
ਖੁਸ਼ੀ ਹੁੰਦੀ ਵੀ ਸਾਰੇ ਲੋਕੀ ਖੁਸ਼ ਨੇ, ਜਿੰਨੇ ਪੁਰਾਣੇ ਵਰਕਰ ਆ ਉਹ ਸਾਰੇ ਖੁਸ਼ ਹੈ ਵੀ ਇੱਕ ਆਮ ਘਰ ਦਾ ਬੱਚਾ ਜਿਹੜਾ ਕਿ ਦੂਜੀ ਪਾਰਟੀਆਂ 'ਚ ਕਦੀ ਨਹੀਂ ਅੱਜ ਤੱਕ ਲਿਆ ਗਿਆ। ਸਾਰੇ ਤੁਸੀਂ ਵੀ ਜਾਣਦੇ ਹੋ ਇਸ ਗੱਲ ਨੂੰ, ਸਾਰੇ ਮੋਟੇ ਬੰਦੇ ਹੀ ਹੁੰਦੇ ਆ, ਪੈਸੇ ਵਾਲੇ ਆਉਂਦੇ, ਜਦੋਂ ਕੋਈ ਬੈਗ ਭਰ ਕੇ ਨੋਟ ਹੈ ਉਹਨੂੰ ਹੀ ਚੇਅਰਮੈਨੀਆਂ ਦਿੱਤੀਆਂ ਹੁੰਦੀਆਂ। ਸਾਡੀ ਪਾਰਟੀ ਨੇ ਸਾਨੂੰ ਪਹਿਲੇ ਵੀ ਡਿਕਲੇਅਰ ਕੀਤਾ ਸੀ। ਮੈਂ 3 ਸਾਲ ਸੈਕਟਰੀ ਵੀ ਰਿਹਾ ਗਾ ਇਸ 22 ਵਾਲੇ ਸੀਜ਼ਨ 'ਚ। ਉਸ ਤੋਂ ਪਹਿਲੇ ਸਟਾਰਟਿੰਗ ਮੈਂ 14 'ਚ ਜੁਆਇਨ ਹੋਇਆ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇਖ ਕੇ।
ਤੇ ਸਰ, ਕੀ ਇਸ ਤੋਂ ਪਹਿਲਾਂ ਵੀ ਕੋਈ ਪਾਰਟੀ ਜੁਆਇਨ ਕੀਤੀ ਸੀ?
ਨਹੀਂ, ਮੈਂ ਕੋਈ ਪਾਰਟੀ ਨਹੀਂ ਜੁਆਇਨ ਕੀਤੀ, ਮੈਂ ਬਸ 14 ਚ ਜੁਆਇਨਿੰਗ ਕੀਤੀ। ਉਸ ਤੋਂ ਪਹਿਲੇ ਮੈਂ ਕਲਕੱਤਾ ਰਹਿੰਦਾ ਰਿਹਾ, ਮੈਂ ਬਿਜ਼ਨਸ ਸੀ ਮੇਰਾ।
ਤੇ ਕੀ ਕਾਰਨ ਹੈਗਾ ਆਪਣਾ ਬਿਜ਼ਨਸ ਛੱਡ ਕੇ ਤੁਸੀਂ ਮਤਲਬ ਕਿ ਜਿਹੜੀ ਆਮ ਆਦਮੀ ਪਾਰਟੀ ਹੀ ਜੁਆਇਨ ਕੀਤੀ, ਕੀ ਕਾਰਨ ਹੈਗਾ ਇਹਦਾ?
ਨਹੀਂ, ਮੈਂ 15-16 ਸਾਲ ਬਿਜ਼ਨਸ ਕੀਤਾ, ਬਸ ਲਾਸਟ ਨੂੰ ਮੇਰਾ ਵਿਆਹ ਵੀ ਲੇਟ ਹੋਇਆ, 2006 'ਚ ਮੇਰੀ ਸ਼ਾਦੀ ਹੋਈ ਹੈ, ਉਸ ਤੋਂ ਬਾਅਦ ਘਰ ਰਹਿਣਾ ਬਸ। ਮੇਰੇ ਬ੍ਰਦਰ ਪਹਿਲੇ ਇੱਥੇ ਰਹਿੰਦੇ ਸੀ, ਉਹ ਸ਼ਿਫਟ ਕਰ ਗਏ ਘਰੋਟੇ, ਤੇ ਮੈਨੂੰ ਰਹਿਣਾ ਪਿਆ ਉੱਥੇ।
ਤੇ ਸਰ ਜੇ ਗੱਲ ਕਰੀਏ ਪਹਿਲਾਂ ਆਮ ਆਦਮੀ ਪਾਰਟੀ ਵੀ, ਜਦੋਂ ਪਹਿਲਾਂ ਕਾਂਗਰਸ ਵੀ ਹੈਗੀ ਸੀ, ਬੀਜੇਪੀ ਵੀ ਹੈਗੀ ਸੀ, ਕਿਉਂ ਤੁਸੀਂ ਜਿਹੜੀ ਕਿ ਆਮ ਆਦਮੀ ਪਾਰਟੀ ਹੀ ਜੁਆਇਨ ਕੀਤੀ, ਕੀ ਕਾਰਨ ਹੈਗਾ?
ਇਹਨਾਂ ਦੀ ਨੀਤੀਆਂ ਦੇਖ ਕੇ, ਜਦੋਂ ਦਿੱਲੀਓਂ ਆਪਣੇ ਅੰਨਾ ਹਜ਼ਾਰੇ ਦੇ ਨਾਲ ਇਹ ਚੱਲੇ ਨਾ, ਤੇ ਇਹਨਾਂ ਨੂੰ ਚੈਲੰਜ ਕੀਤਾ, ਵੀ ਇਹ ਧਰਨੇ ਧੁਰਨੇ ਮਾਰੇ, ਅੰਨਾ ਹਜ਼ਾਰੇ ਦੇ ਨਾਲ ਸੀ, ਇਹਨਾਂ ਨੂੰ ਫਿਰ ਸ਼ੀਲਾ ਦੀਕਸ਼ਤ ਨੇ ਮਾਰਿਆ ਵੀ ਇੱਕ ਵਾਰੀ ਪੋਲਿਟਿਕਸ 'ਚ ਤੇ ਉੱਤਰ ਤੇ ਦੇਖੋ। ਤੇ ਫਿਰ ਇਹ ਸ਼ੀਲਾ ਦੀਕਸ਼ਤ ਦੇ ਖਿਲਾਫ ਹੀ ਕੇਜਰੀਵਾਲ ਜੀ ਖੜੇ ਹੋ ਗਏ ਨੇ। ਪੂਰੇ ਹਿੰਦੁਸਤਾਨ 'ਚ ਰੌਲਾ ਪੈ ਗਿਆ ਵੀ ਕੋਈ ਕੇਜਰੀਵਾਲ ਨਾਂ ਦੀ ਚੀਜ਼ ਕੋਈ ਜਿਹੜੀ ਆਈ ਹੈ ਸ਼ਖਸੀਅਤ, ਤੇ ਇਹਨਾਂ ਨੇ ਪਹਿਲੇ ਇਲੈਕਸ਼ਨ 'ਚ ਜਿਹੜਾ ਪਟਕੀ ਦੇ ਦਿੱਤੀ ਹੈ। ਜਿਹੜੇ ਬੀਜੇਪੀ ਵੀ ਪੁਰਾਣੀ ਪਾਰਟੀ, ਕਾਂਗਰਸ ਵੀ ਪੁਰਾਣੀ ਪਾਰਟੀ, ਸਫਾਈ ਕਰਤੀ ਪਹਿਲੇ ਇਲੈਕਸ਼ਨ 'ਚ ਇਹਨਾਂ ਦੀ। 6 ਮਹੀਨੇ ਇਹਨਾਂ ਦੀ ਸਰਕਾਰ 'ਚ ਥੋੜ੍ਹੀਆਂ ਸੀਟਾਂ ਆਈਆਂ, ਸਮਰਥਨ ਲਿਆ ਇਹਨਾਂ ਨੇ ਕਾਂਗਰਸ ਦਾ, ਲੇਕਿਨ ਕਾਂਗਰਸ ਵਾਲਿਆਂ ਉਹੀ ਫਿਰ ਲੁੱਡੀਆਂ ਮਾਰਨੀਆਂ ਚਾਲੂ ਕਰਤੀਆਂ। ਇਹਨਾਂ 6 ਮਹੀਨੇ ਬਾਅਦ ਅਸਤੀਫਾ ਦੇ ਦਿੱਤਾ। ਲੋਕੀ ਵੀ ਨਾਰਾਜ਼ ਹੋਏ ਆ ਵੀ ਇਹ ਕੀ ਕੀਤਾ ਕੇਜਰੀਵਾਲ ਸਾਹਿਬ ਨੇ, ਅਸਤੀਫਾ ਕਿਉਂ ਕੀਤਾ? ਫਿਰ ਜਿਹੜੇ ਉਹਦੇ ਬਾਅਦ 6 ਮਹੀਨੇ ਬਾਅਦ ਇਲੈਕਸ਼ਨ ਹੋਏ ਨੇ, ਲੋਕਾਂ ਨੇ ਫਿਰ ਖੋਲ੍ਹ ਕੇ ਜਿਹੜੇ ਆ 67, 17 ਚੋਂ ਸਾਨੂੰ ਸੀਟਾਂ ਦਿੱਤੀਆਂ। ਫਿਰ ਕੇਜਰੀਵਾਲ ਸਾਹਿਬ ਨੇ ਕੰਮ ਕੀਤਾ।
ਸਰ ਦੇਖੋ, ਤੁਹਾਨੂੰ ਮਤਲਬ ਕਿ ਕਾਫੀ ਇੱਕ ਸਾਲ, 3 ਸਾਲ ਤੇ ਕੁਝ ਮਹੀਨਿਆਂ ਬਾਅਦ ਤੁਹਾਨੂੰ ਅੱਜ ਅਹੁਦਾ ਦਿੱਤਾ ਗਿਆ ਹੈ ਜਿਹੜਾ ਮਾਰਕੀਟ ਕਮੇਟੀ ਚੇਅਰਮੈਨ ਦਾ।
ਹਾਂਜੀ।
ਉਹ ਤੇ ਕਿੱਦਾਂ ਕਿ ਅੱਗੇ ਤੁਹਾਡੇ ਜੇ ਕੰਮ ਹੈ, ਕਿਸ ਮਹਿਕਮੇ ਦੇ ਕੰਮ ਜੁੜੇ ਹੋਣਗੇ ਤੁਹਾਡੇ?
ਮੈਂ ਵਰਕ ਕੀਤਾ ਆਪਣੀ ਪਾਰਟੀ ਨਾਰਮਲ। ਮੈਂ 3 ਸਾਲ ਰਿਹਾ ਜਨਰਲ ਸੈਕਟਰੀ ਤੇ ਮਿਹਨਤ ਕਰਦਾ ਰਿਹਾ ਜਿੱਥੇ ਮੇਰੀ ਪਾਰਟੀ ਮੇਰੀ ਡਿਊਟੀ ਲਾਉਂਦੀ ਰਹੀ ਹੈ। ਮੈਂ ਗੁਜਰਾਤ 'ਚ ਵੀ ਗਿਆ, ਗੁਜਰਾਤ 'ਚ 3-4 ਮਹੀਨੇ ਕੰਮ ਕੀਤਾ, ਮੱਧ ਪ੍ਰਦੇਸ਼ 'ਚ ਕੰਮ ਕੀਤਾ, ਹਿਮਾਚਲ 'ਚ ਕੰਮ ਕੀਤਾ, ਜਲੰਧਰ ਵਾਲੇ ਬਾਈ ਇਲੈਕਸ਼ਨ 'ਚ ਕੰਮ ਕੀਤਾ, ਡੇਰੇ ਬਾਬੇ ਨਾਨਕ, ਸਭ ਜਗ੍ਹਾ ਜਿੱਥੇ ਪਾਰਟੀ ਨੇ ਮੈਨੂੰ ਹੁਕਮ ਲਾਇਆ, ਮੈਂ ਉਹਨਾਂ ਦਾ ਕੰਮ ਜਿਹੜਾ ਕੀਤਾ।
ਸਰ, ਜਿੱਦਾਂ ਤੁਸੀਂ ਬਾਹਰ ਜਾਂਦੇ ਹੋ ਤਾਂ ਕਿਆ ਫੈਮਿਲੀ ਪਾਸੋਂ ਤੁਹਾਨੂੰ ਕੋਈ ਸਪੋਰਟ ਮਿਲਦੀ ਹੈ?
ਹਾਂ, ਯੈਸ, ਮੇਰੀ ਵਾਈਫ ਜਿਹੜੇ ਉਹ ਵੀ ਪਿੱਛੋਂ ਬੈਕਗ੍ਰਾਉਂਡ, ਉਹਨਾਂ ਦੇ ਫਾਦਰ ਸਾਹਿਬ ਪੰਜ ਵਾਰੀ ਸਰਪੰਚ ਰਹੇ ਨੇ, ਉਹ ਵੀ ਪੋਲੀਟੀਕਲ ਸੀ। ਇਸ ਕਾਰਨ ਮੈਨੂੰ ਸਭ ਤੋਂ ਵੱਡੀ ਸਪੋਰਟ ਉਹਨਾਂ ਦੀ ਹੈ। ਮੇਰੀ ਵਾਈਫ ਕੋਈ ਵੀ ਉਹ ਪੋਲਿਟਿਕਸ ਤੇ ਠੀਕ ਹੈ ਵੀ ਜਾਣਾ ਹੀ ਪੈਣਾ। ਅਗਰ ਕੁਝ ਸੁਧਾਰ ਕਰਨਾ, ਲੋਕਾਂ ਦੀ ਮਦਦ ਕਰਨੀ ਹੈ ਜਾਂ ਡਿਵੈਲਪਮੈਂਟ ਕਰਨੀ ਹੈ, ਤੇ ਪੋਲਿਟਿਕਸ ਕਰਨਾ ਮੈਂ ਚੰਗੀ ਗੱਲ ਹੀ ਸਮਝਦਾ, ਮਾੜੀ ਤੇ ਨਹੀਂ ਪੋਲਿਟਿਕਸ।
ਪਰ ਸਰ, ਇੱਕ ਗੱਲ ਹੋਰ ਵੀ ਹੈ, ਲੋਕਾਂ ਦਾ ਵੀ ਕਹਿਣਾ ਹੈਗਾ ਕਿ ਜਿਵੇਂ ਆਮ ਆਦਮੀ ਪਾਰਟੀ ਸੱਤੇ 'ਚ ਆਉਣ ਤੋਂ ਪਹਿਲਾਂ ਉਹਨਾਂ ਕਿਹਾ ਸੀ ਕਿ ਅਸੀਂ ਮੱਕੀ ਬਦਲਾਵ ਲਿਆਵਾਂਗੇ, ਇੱਕ ਬਦਲਾਵ ਦੀ ਲਹਿਰ ਹੈ, ਤੇ ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਜਿਹੜਾ ਬਦਲਾਵ ਜਿਹੜਾ ਸਾਡੇ ਭੋਏ ਹਲਕੇ 'ਚ ਹੋ ਚੁੱਕਿਆ ਅਜੇ ਤੱਕ?
ਦੇਖੋ ਜੀ, ਬਹੁਤ ਜ਼ਿਆਦਾ। ਭੋਏ 'ਚ ਕੋਈ ਪੰਚਾਇਤ ਨਹੀਂ ਇੱਦਾਂ ਦੀ ਜਿੱਥੇ ਫੰਡ ਨਹੀਂ ਦਿੱਤੇ ਗਏ, ਲਾਈਟਾਂ ਦੇ ਪੈਸੇ ਦਿੱਤੇ ਗਏ ਆ, ਸਭ ਕੁਛ ਹੈ। ਸਾਡੀ ਪਾਰਟੀ ਨਵੀਂ ਹੈ, ਇਹਨਾਂ ਦੇ ਐਮਐਲਏ ਵੀ ਨਵੇਂ। ਇਹ ਅਫਸਰ ਨੂੰ ਅੱਜ ਵੀ, ਅਸੀਂ ਵੀ ਖੁਦ, ਮੈਂ ਚੇਅਰਮੈਨ ਹਾਂ ਤੇ ਮੈਂ ਅੱਜ ਵੀ ਸਰ ਸਰ ਕਰਕੇ ਗੱਲ ਕਰਨਾ ਕਿਹਨਾਂ ਨਾਲ, ਭਾਵੇਂ ਉਹ ਕਾਂਸਟੇਬਲ ਹੋਏ, ਐਸਐਚਓ ਹੋਏ, ਐਸਐਸਪੀ ਹੋਏ, ਡੀਸੀ ਸਾਹਿਬ ਹੋਏ, ਆਪਾਂ ਸਰ ਕਰਕੇ ਹੀ ਗੱਲ ਕਰੀਦੀ ਹੈ। ਕੋਈ ਅਸੀਂ ਪੋਲੀਟੀਕਲ ਨਹੀਂ, ਪੋਲਿਟਿਕਸ ਕਰਨੀ ਆਏ, ਪਬਲਿਕ ਦਾ ਸੁਧਾਰ ਕਰਨਾ ਆਏ, ਪੈਸੇ ਸਹੀ ਜਗ੍ਹਾ ਲੱਗਣ, ਉਹੀ ਕੰਮ ਹੈ।
ਪਰ ਠਾਕੁਰ ਜੀ, ਗੱਲ ਬੜਾ ਵੱਡਾ ਇੱਕ ਮੁੱਦਾ ਹੈਗਾ ਵਾ ਕਿ ਜਿਵੇਂ ਸਾਡੀ ਸਰਕਾਰ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ। ਹਾਂਜੀ। ਤੇ ਅਸੀਂ ਦੇਖਦੇ ਹਾਂ ਕਿ ਜਿੱਦਾਂ ਕਿ ਠੇਕਿਆਂ ਦੀ ਗੱਲ ਕਰ ਲੈਂਦੇ ਹਾਂ। ਹਾਂਜੀ। ਤੇ ਠੇਕੇ ਜਿੱਦਾਂ ਜਗ੍ਹਾ ਜਗ੍ਹਾ ਠੇਕੇ ਖੋਲ੍ਹੇ ਜਾਇਆ ਕਰਦੇ ਆ, ਉਹਦੇ ਬਾਰੇ ਉਹ ਕੀ ਕਹਿਣਾ ਚਾਹੁੰਦੇ ਹੋ ਭਾਜੀ?
ਦੇਖੋ, ਠੇਕੇ ਖੋਲ੍ਹਣਾ ਕੋਈ ਮਾੜੀ ਗੱਲ ਨਹੀਂ ਹੈਗੀ। 65% ਟੈਕਸ ਦਿੰਦਾ ਗੌਰਮੈਂਟ ਨੂੰ। ਔਰ ਸ਼ਰਾਬ ਜਿਹੜੀ ਹੈ ਰਾਜੇ ਮਹਾਰਾਜਿਆਂ ਤੋਂ ਚੱਲਦੀ ਆ ਰਹੀ ਹੈ। ਸ਼ਰਾਬ ਪੀ ਕੇ ਹੁੱਲ ਕੱਲ ਨੂੰ ਕੋਈ ਇਹ ਨਹੀਂ ਲੱਗਦਾ ਸ਼ਰਾਬੀ
ਸਰ, ਆਦਮੀ। ਲੋਕਾਂ ਦਾ ਸਵਾਲ ਹੈਗਾ ਇਹ 'ਚ, ਲੋਕਾਂ ਦਾ ਸਵਾਲ ਹੈਗਾ ਇਹ 'ਚ ਕਿ ਨਸ਼ਾ ਵਿਰੁੱਧ ਹੈਗੀ ਕਿ ਵੀ ਜੇ ਠੇਕੇ ਵੀ ਇਹ ਮਤਲਬ ਕਿ ਜਿੱਦਾਂ ਬਹੁਤਾ ਤੇ 10-15 ਕਿਲੋਮੀਟਰ ਦੂਰ ਤੇ ਇੱਕ ਠੇਕਾ ਹੋਣਾ ਚਾਹੀਦਾ ਆ, ਇੱਥੇ ਠੇਕੇ 2-2 ਕਿਲੋਮੀਟਰ ਦੂਰ ਠੇਕੇ ਖੁੱਲ੍ਹ ਗਏ ਆ।
ਨਹੀਂ, ਮੈਂ ਨਹੀਂ ਕਹਿੰਦਾ ਫਿਰ ਉਹ ਕੋਈ ਇੱਦਾਂ ਦੀ ਕੋਈ ਗੱਲ ਨਹੀਂ, ਬਿਜ਼ਨਸ ਹੈ ਉਹ ਵੀ ਸ਼ਰਾਬ ਦਾ, ਕਿਹੜਾ ਇੰਡਸਟਰੀਆਂ ਨੇ, ਗੌਰਮੈਂਟ ਨੇ ਉਹਨਾਂ ਨੂੰ ਡਾਕੂਮੈਂਟਸ ਦਿੱਤੇ ਆ, ਲਾਇਸੈਂਸ ਦਿੱਤੇ ਆ ਬਣਾ ਦੇ ਸ਼ਰਾਬ। ਔਰ ਸ਼ਰਾਬ ਲੀਗਲ ਇਸ ਕਾਰਨ ਹੈ ਵੀ ਓਪਨਲੀ ਸ਼ਰੇਆਮ ਹੈ, ਕੋਈ ਇਹ ਨਹੀਂ ਵੀ ਉਹ ਮਹਿੰਗੀ ਲਾ ਰਿਹਾ ਜੋ। ਜਿਹੜਾ ਚਿੱਟਾ ਨਸ਼ਾ ਜਿਹਦੇ ਅਸਲੀ ਅਸੀਂ ਵਿਰੋਧ ਚ ਹੈ, ਉਹ ਚਿੱਟਾ ਇੱਕ ਇੱਦਾਂ ਦਾ ਨਸ਼ਾ ਹੈ ਜਿਹੜਾ ਬੰਦਾ ਨੂੰ ਇੱਕ ਦੋ ਵਾਰੀ ਲੈ ਜਾਂਦਾ ਬੱਚਾ, ਉਹ ਛੱਡ ਨਹੀਂ ਸਕਦਾ, ਜਾਂ ਤੇ ਉਹ ਮਰ ਜਾਏਗਾ। ਤੇ ਮਾਂ ਪਿਓ ਖੁਦ ਦੁਖੀ ਹੋਣ ਤੋਂ ਬਾਅਦ 'ਚ ਵੀ ਬੱਚੇ ਦੀ ਪਾਕਟ 'ਚ ਪੈਸੇ ਪਾਉਂਦੇ ਨੇ ਵੀ ਤੜਫਦਾ ਜਦੋਂ ਉਹ ਨਾ, ਜਦੋਂ ਮੱਛੀ ਪਾਣੀ ਚੋਂ ਬਾਹਰ ਕੱਢਦੇ ਨੇ, ਇੱਦਾਂ ਤੜਫਦਾ, ਮਾਂ ਪਿਓ ਵੀ ਨਹੀਂ ਜਿਗਰਾ ਕਰ ਸਕਦੇ ਤੇ ਉਹਨੂੰ ਦਿੰਦੇ ਆ, ਨਹੀਂ ਤੇ ਮਿਲਦੇ, ਚੋਰੀਆਂ ਕਰਦੇ, ਚੇਨ ਛੱਪੀ ਸ਼ਰੇਆਮ ਪੂਰੇ। ਇਹ ਜਿਹੜੀ ਸਾਡੀ ਪਾਰਟੀ ਨੇ ਮੁੱਦਾ ਚੁੱਕਿਆ, ਬਹੁਤ ਵਧੀਆ ਮੁੱਦਾ ਹੈ ਔਰ ਸੁਧਾਰ ਹੋਇਆ ਇਹਦੇ 'ਚ, ਇਹਦੇ ਵਿੱਚ ਸੁਧਾਰ ਹੋਇਆ ਬਹੁਤ ਜ਼ਿਆਦਾ।
ਲੋਕਾਂ ਦਾ ਇਹ ਵੀ ਕਹਿਣਾ ਹੈਗਾ ਕਿ ਜਿਹੜੇ ਛੋਟੇ ਮੋਟੇ ਕਾਰੋਬਾਰ ਕਰਦੇ ਆ ਨਸ਼ੇ ਦਾ, ਉਹਨਾਂ ਨੂੰ ਫੜਿਆ ਜਾਇਆ ਕਰਦਾ, ਜੇ ਵੱਡੇ ਮਗਰਮੱਛ ਆ, ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ? ਜਿੱਥੋਂ ਚਿੱਟਾ ਆਂਦਾ, ਉਹਨਾਂ ਨੂੰ ਕਿਉਂ ਨਹੀਂ ਨੱਥ ਪਾਈ ਜਾਂਦੀ?
ਇਹ ਮਹਾਰਾਜ, ਇਹ ਅੱਜ ਸਟੇਟਮੈਂਟ ਮੈਂ ਤੁਹਾਨੂੰ ਦੇ ਰਿਹਾ, ਇਹ 31 ਮਈ ਤੱਕ ਅਲਟਰਨੇਟ ਦੇ ਦਿੱਤਾ ਪੂਰੇ ਡਿਪਾਰਟਮੈਂਟ ਨੂੰ, ਪੁਲਿਸ ਨੂੰ। ਇਹ 31 ਮਈ ਤੱਕ, ਇਹਦਾ ਜ਼ਿਆਦਾ ਨਹੀਂ ਤੇ 20% ਹੁਣ ਹੋਇਆ, 50-60% ਇਹ 31 ਦਿਨਾਂ, ਇੱਕ ਮਹੀਨੇ ਦੇ ਅੰਦਰ ਸਫਾਇਆ ਹੋਣਾ ਹੀ ਹੋਣਾ। ਵੱਡੇ ਮਗਰਮੱਛ ਵੀ ਫੜੇ ਜਾਣੇ ਆ, ਵੱਡੇ ਫੜੇ ਵੀ ਗਏ ਆ।
ਮੈਂ ਨਾਂ ਨਹੀਂ ਲੈ ਸਕਦਾ, ਵੱਡੇ ਵੀ ਫੜੇ ਗਏ ਆ, ਸਾਡੇ ਇਲਾਕੇ ਚੋਂ ਹੀ ਫੜੇ ਗਏ ਆ। ਪਰ ਉਹ ਮੈਂ ਕਿਸੇ ਨੇ ਪਰਸਨਲੀ ਕਿਉਂ ਕਿਸੇ ਦਾ ਨਾਂ ਲੈਣਾ, ਵੱਡੇ ਵੀ ਫੜੇ ਗਏ ਆ, ਫੜੇ ਵੀ ਜਾਣਗੇ।
ਮਗਰਮੱਛ ਦਾ ਨਾਂ ਲਿਆ ਤਾਂ ਚੇਤਾ ਆ ਗਿਆ।
ਚੇਤਾ ਆ ਗਿਆ।
ਕਿ ਪਿੱਛੇ ਜਿਹੇ ਇੱਕ ਵਾਰੀ ਸਾਡੇ ਕੈਬਨਿਟ ਮੰਤਰੀ ਜਿਹੜੇ ਵਜ਼ੀਰ ਆ, ਉਹਨਾਂ ਨੇ ਵੀ ਕਿਹਾ ਸੀ ਕਿ ਮਾਈਨਿੰਗ ਦੇ ਮਗਰਮੱਛ ਫੜੇ ਗਏ ਆ। ਹਾਂਜੀ। ਪਰ ਜੇ ਗੱਲ ਕਰਾਂਗੇ ਹੁਣ ਦੇ ਟਾਈਮ ਤੇ ਅਸੀਂ ਉਨੀ ਮਾਈਨਿੰਗ ਜੇ ਧੜੱਲੇ ਨਾਲ ਹੋਏ ਕਰਦੀ ਹੈ ਸਾਡੇ ਹਲਕਾ ਭੋਏ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਦੇਖੀ ਨਹੀਂ, ਮੈਂ ਤਾਂ ਮੇਰੇ ਕੋਲ ਕਦੀ ਕੋਈ ਬੰਦਾ ਨਹੀਂ ਆਇਆ, ਨਾ ਫੜਵਾਉਣ ਵਾਲਾ ਆਇਆ। ਅਫਸਰ ਜਿਹੜੇ ਉਹ ਮੈਨੂੰ ਸਾਰੇ ਜਾਣਦੇ ਆ, ਨਾ ਕਦੀ ਉਹਨਾਂ ਨੇ ਕੰਪਲੇਨ ਕੀਤੀ ਵੀ ਸਾਡੇ ਇਲਾਕੇ 'ਚ ਕਰਦੀ। ਪਹਿਲੇ ਹੁੰਦੀ ਰਹੀ ਬਹੁਤ ਜ਼ਿਆਦਾ ਮਾਈਨਿੰਗ।
ਪਰ ਸਰ, ਵਿਰੋਧੀ ਧੜਿਆਂ ਦਾ ਕਹਿਣਾ ਹੈ ਕਿ ਉਹ ਕਿਤੇ ਨਾ ਕਿਤੇ ਲਾਈਵ ਹੋਏ ਕਰਦੇ, ਆਪਣੇ ਫੇਸਬੁੱਕ ਪੇਜ ਤੇ ਲਾਈਵ ਹੋਏ ਕਰਦੇ ਆ ਕਿ ਅੱਜ ਇੱਥੇ ਮਾਈਨਿੰਗ ਨਜਾਇਜ਼ ਹੋਏ ਕਰਦੀ, ਉਹ ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਦੇਖੋ ਜੀ, ਪਹਿਲਾ ਸਾਲ ਤੇ ਸਾਡੇ ਗਵਰਨਰ ਸਾਹਿਬ ਚਾਰ ਵਾਰੀ ਆਏ ਨੇ, ਵਿਜ਼ਿਟ ਕੀਤਾ ਉਹਨਾਂ ਤੇ ਸਾਡੇ ਪਠਾਨਕੋਟ 'ਚ, ਕਿ ਪਠਾਨਕੋਟ ਮਾਈਨਿੰਗ ਬਹੁਤ ਜ਼ਿਆਦਾ ਹੁੰਦੀ ਹੈ। ਤੇ ਉਹ ਚਾਰੇ ਵਾਰੀ ਸਟੇਜ ਦੇ ਉੱਪਰੋਂ ਗਵਰਨਰ ਕੀ ਕਹਿ ਰਹੇ ਨੇ ਐਸਐਸਪੀ ਨੂੰ, ਡੀਸੀ ਨੂੰ, ਡੀਆਈਜੀ ਵੀ ਨਾਲ, "आधा इंच भी माइनिंग हुई तो मैं घसीट दूंगा।" ਮਤਲਬ ਗਵਰਨਮੈਂਟ ਕੋਲ ਪੈਸੇ ਨਾ ਆ ਜਾਣ। ਅਗਰ ਸਹੀ ਤਰ੍ਹਾਂ ਦੇ ਜਿਹੜੇ ਚੱਲਦੇ ਆ, ਕ੍ਰੈਸ਼ਰ ਚੱਲਦੇ ਆ, ਤੇ ਗਵਰਨਮੈਂਟ ਨੂੰ ਉਹਦਾ ਫਾਇਦਾ ਹੈ। ਮੇਰਾ ਖਿਆਲ 6000 ਕਰੋੜ, 12,000 ਕਰੋੜ ਤੱਕ ਇਹਦਾ ਇੱਕ ਸਾਲ ਦਾ ਗਵਰਨਮੈਂਟ ਨੂੰ ਫਾਇਦਾ ਆਇਆ, ਅਗਰ ਸਹੀ ਤਰੀਕੇ ਨਾਲ ਜਿਹੜੀ ਮਾਈਨਿੰਗ ਹੋਏ, ਗਵਰਨਮੈਂਟ ਦੀਆਂ ਖੱਡਾਂ ਨੇ। ਹੁਣ ਜਿਹੜਾ ਲਾਅ ਬਣਿਆ, ਨਵਾਂ ਸਿਸਟਮ ਬਣਿਆ, ਉਹਦੇ 'ਚ ਪ੍ਰਾਈਵੇਟ ਜਿਹਦੀ ਆਪਣੀ ਜ਼ਮੀਨ ਹੈ, ਉਹ ਆਪਣੀ ਮਰਜ਼ੀ ਨਾਲ ਪਟਾ ਸਕਦਾ 3 ਫੁੱਟ ਤੋਂ, ਡੀਸੀ ਦੀ ਪਰਮਿਸ਼ਨ ਲੈ ਕੇ। ਉਹ ਡਾਇਰੈਕਟ ਉਹਨਾਂ ਨੂੰ ਵੇਚ ਸਕਦਾ ਕ੍ਰੈਸ਼ਰ ਵਾਲੇ ਨੂੰ, ਲੀਗਲ ਹੋ ਗਿਆ। ਜਿਹੜੀ ਗਵਰਨਮੈਂਟ ਦੀ ਖੱਡ ਹੈ, ਉਹ ਆਪਣੇ ਡੀਸੀ ਸਾਹਿਬ ਨੂੰ ਉਹਦੀ ਬੋਲੀ ਕਰ ਸਕਦੇ ਆ। ਤੇ ਜੇ ਉਸ ਤਰੀਕੇ ਨਾਲ ਕਰੋਗੇ, 1600-1700 ਰੁਪਏ ਕਹਿ ਰਹੇ ਮਾਈਨਿੰਗ ਦਾ, ਇਹਦਾ ਰੇਟ ਲੱਗਣਾ ਟਰਾਲੀ ਦਾ, ਸੈਕਿੰਡ ਦਾ ਇੱਕ।
ਤੇ ਸਰ, ਜੇ ਗੱਲ ਕਰੀਏ ਸਾਡੇ ਭੋਏ ਹਲਕੇ ਦੇ ਵਿੱਚ ਕਾਫੀ ਅਜੇ ਲੋਕਾਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ, ਖਾਸ ਕਰਕੇ ਸੜਕਾਂ ਨੂੰ ਲੈ ਕੇ। ਹਾਂਜੀ। ਕਈ ਲਿੰਕ ਰੋਡ ਦੇਖ ਲਓ ਜੇ ਟੁੱਟੇ ਦੇ ਆ। ਜੇ ਗੱਲ ਕਰਾਂ ਚੱਕ ਲਾਲੀ ਤੋਂ ਲੈ ਕੇ ਤੇ ਤਾਰਾਗੜ੍ਹ ਤੱਕ ਰੋਡ ਬਿਲਕੁਲ ਉਹ ਅੱਜ ਦਾ ਨਹੀਂ, 20 ਸਾਲ ਹੋਇਆ ਕਿ ਰੋਡ ਦੀ ਉਹੀ ਹਾਲਾਤ ਹੈ, ਤੇ ਉੱਥੇ ਕਿਉਂ ਨਹੀਂ ਅੱਜ ਤੱਕ ਕੋਈ ਬਦਲਾਅ ਹੋਇਆ ਕਰਦਾ?
ਸਾਰੇ ਰੋਡ ਬਣ ਰਹੇ ਆਸਤਾ ਆਸਤਾ ਹੀ ਆ। ਇਹ ਨਹਿਰ ਬਣੀ ਆ, ਅਪਰ ਹਰਿਦੁਆਰ ਦੀ ਨਹਿਰ, ਬਹੁਤ ਬੁਰਾ ਹਾਲ ਸੀ, ਤੇ ਸਕੂਟਰ ਤੇ ਨਹੀਂ, ਸਾਈਕਲ ਤੇ ਨਹੀਂ ਜਾਇਆ ਜਾਂਦਾ। ਹੁਣ ਦੇਖਿਓ, ਉਹ ਬਣਾਈ ਵੀ ਉਸ ਠੇਕੇਦਾਰ ਨੇ ਹੈ, ਉਹਦੀ ਫਿਨਿਸ਼ਿੰਗ ਦੇਖਿਓ ਵੀ ਇੱਕ ਵੀ ਉਹ ਜੰਪ ਨਹੀਂ ਲੱਗ ਸਕਦਾ ਤੁਹਾਨੂੰ, ਭਾਵੇਂ ਸਾਈਕਲ ਤੇ ਹੋ, ਸਕੂਟਰ ਤੇ ਹੋ, ਕਾਰ ਤੇ ਹੋ। ਮੇਰਾ ਇਹ ਰਿਹਾ, ਇੱਕ ਤੇ ਕਟਾਰੂ ਚੱਕ ਨੂੰ ਰਸਤਾ ਹੋ ਜਾਂਦਾ, ਪਠਾਨਕੋਟ ਨਾਲ ਵੀ ਕਨੈਕਟਡ ਹੈਗਾ। ਸਾਡੇ ਤੇ ਰੋਡ ਹੀ ਕੋਈ ਨਹੀਂ। ਇਹ ਜਿਹੜਾ ਰੋਡ ਹੈ ਛਾਲਿਆਂ ਤੋਂ, ਗਰੋਟੇ ਤੋਂ ਧੀਰੇ, ਇਹਦਾ ਬਹੁਤ ਬੁਰਾ ਹਾਲ ਸੀ। ਕਿੰਨਾ ਕੁ ਬੁਰਾ ਹਾਲ, ਅੰਤ ਲਾਸਟ ਇਲੈਕਸ਼ਨ ਤੇ ਆ ਕੇ ਜੋਗਿੰਦਰਪਾਲ ਤੇ ਆਸ਼ੀਸ਼ ਉਹਦੇ ਜਿਹੜੇ ਵਿਜ ਨੇ, ਵਿਜ ਸਾਹਿਬ ਨੇ ਮਿਲ ਕੇ, ਕਿਉਂਕਿ ਅੱਧਾ ਪਠਾਨਕੋਟ ਚ ਪੈਂਦਾ, ਅੱਧਾ ਸਾਡੇ ਭੋਏ ਚ ਪੈਂਦਾ, ਇਹਨਾਂ ਦੋਨਾਂ ਨੇ ਕਰਕੇ ਉਹ ਰੋਡ ਬਣਾਇਆ। ਤੇ ਹੁਣ ਵੀ ਥੋੜਾ ਬਹੁਤ ਟੁੱਟੇ ਦਾ, ਲੇਕਿਨ ਰਿਪੇਅਰ ਅਸੀਂ ਕਰਾਉਂਦੇ ਰਹਿੰਦੇ। ਜਿਹੜੇ ਉਹ 5 ਸਾਲ ਜਿਹੜੇ ਠੇਕੇਦਾਰ ਕੰਟਰੈਕਟ ਹੈ, ਆਪਾਂ ਠੇਕੇਦਾਰ ਨੂੰ ਸਿੱਧੀ ਕਾਲ ਕਰਕੇ ਕਹਿੰਦੇ ਵੀ ਉਹ ਖੱਡੇ ਸਹੀ ਕਰ। ਸਾਡੀ ਸਰਕਾਰ 'ਚ ਇਹ ਰੋਡ ਦਾ ਬਹੁਤ ਬੁਰਾ ਹਾਲ ਹੈ, ਜੇ 6 ਸਾਲ ਪੂਰੇ ਹੋਣਗੇ ਫਿਰ ਰੋਡ ਬਣੇਗਾ। ਇਸੇ ਮਹੀਨੇ ਹੀ ਕੰਮ ਲੱਗ ਜਾਣਾ ਉਸ ਰੋਡ ਦਾ, ਦੀਨਾਨਗਰ ਵਾਲੇ ਦਾ। ਆਸਤਾ ਆਸਤਾ ਕਾਫੀ ਬਣਨਾ, ਤੁਸੀਂ ਦੇਖਿਆ ਹੀ ਹੋਣਾ, ਰੋਡ ਤੇ ਬਹੁਤ ਜ਼ਿਆਦਾ ਬਣੇ।
ਪਰ ਵਿਰੋਧੀ ਧੜਿਆਂ ਦਾ ਮੱਕੀ ਇਹ ਵੀ ਕਹਿਣਾ ਹੈਗਾ ਕਿ ਇਹ ਜੀ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਹੈ, ਇੱਕ ਮਸ਼ਹੂਰੀਆਂ ਦੀ ਸਰਕਾਰ ਹੈਗੀ ਹੈ।
ਹਾਂਜੀ।
ਉਹ ਕੀ ਕਹਿਣਾ ਚਾਹੁੰਦੇ ਬਾਰੇ?
ਬਸ ਉਹ ਹੱਥ ਨਹੀਂ ਆਈ ਥੂ ਕੌੜੀ। ਉਹ ਬੈਠੇ ਨੇ ਆਪਣੇ ਸੱਤਾ ਚ ਰਹੇ ਨੇ ਸਾਰੀ ਉਮਰ, 20-20 ਮੈਚ ਖੇਡਦੇ ਨੇ, ਆਪਸ ਚ ਕਮਿਟਮੈਂਟ ਹੁੰਦੀ ਦੀ ਹੈ ਬੀਜੇਪੀ ਉਹਦੀ, ਅਕਾਲੀ ਗਵਰਨਮੈਂਟ ਤੇ ਕਾਂਗਰਸ ਦੀ। 5 ਸਾਲ ਤੁਹਾਡੇ, ਫਿਰ 5 ਸਾਲ ਸਾਡੇ। ਜੇ ਉਹ ਚੋਰੀ ਕਰਨ ਤੇ ਉਹ ਫੜਦੇ ਹੀ, ਕਿਉਂਕਿ ਉਹਨਾਂ ਨੂੰ ਪਤਾ ਨੈਕਸਟ ਟਰਮ ਚ ਅਸੀਂ ਆਉਣਾ ਤੇ ਅਸੀਂ ਚੋਰੀ ਕਰਨੀ। ਇਸ ਕਾਰਨ ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਦੇ ਗਲਮੇ ਨੂੰ ਹੱਥ ਪਾਤਾ ਤੇ ਹੁਣ ਵਾਪਸ ਰਿਪੀਟ ਤੇ ਇਹਨਾਂ ਕਦੀ ਹੋਣਾ ਨਹੀਂ। ਸਾਡੀ ਪਾਰਟੀ ਹੀ ਆਣੀ ਹੈ, ਸਾਡੇ ਕੰਮਾਂ ਨੂੰ ਸਾਨੂੰ ਵਿਸ਼ਵਾਸ ਹੈ। ਕਿਹੜਾ ਕੰਮ ਮਾੜਾ ਕੀਤਾ? ਬੱਚੇ, ਡੀਸੀ ਦਾ ਬੱਚਾ ਤੇ ਇੱਕ ਜ਼ਿਮੀਂਦਾਰ ਦਾ ਬੱਚਾ ਇੱਕੋ ਬੈਂਚ ਤੇ ਬੈਠ ਕੇ ਪੜ੍ਹਨਗੇ ਪ੍ਰਾਈਵੇਟ ਸਕੂਲ 'ਚ। ਅਸੀਂ ਗਵਰਨਮੈਂਟ, ਪ੍ਰਾਈਵੇਟ ਸਕੂਲਾਂ 'ਚ ਕਿਉਂ ਬੱਚੇ ਨੂੰ ਪੜ੍ਹਨੇ ਆ? ਉਹਦੀਆਂ ਫੈਸਿਲਿਟੀਆਂ ਦੇਖ ਕੇ। ਪ੍ਰਾਈਵੇਟ ਸਕੂਲ 'ਚ ਜਿਹੜੇ ਟੀਚਰ ਹੈ, ਉਹ ਬੀਐਡ ਨਹੀਂ ਵੀ ਹੋਏਗਾ, ਖਾਲੀ ਬੀਏ ਹੋਏਗਾ, ਉਹਨੂੰ ਤਾਂ ਵੀ ਦੇ ਦਿੰਦੇ ਆ। ਜਿਹੜੇ ਗਵਰਨਮੈਂਟ 'ਚ 80-80 ਹਜ਼ਾਰ ਸਟਾਰਟਿੰਗ 'ਚ ਤਨਖਾਹ ਟੀਚਰਾਂ ਦੀ, ਜਿਹੜੇ ਟੀਚਿੰਗ ਦਾ ਕੋਰਸ ਕਰਕੇ ਆ ਰਹੇ, ਬੀਐਡ ਪੂਰਾ ਤਜਰਬਾ ਹੁੰਦਾ ਨਾ, ਉੱਥੇ ਅਸੀਂ ਕਿਉਂ ਨਹੀਂ ਬੱਚੇ ਭੇਜਦੇ? ਸਕੂਲ ਨਹੀਂ ਸਹੀ। ਮੈਂ ਗੁਜਰਾਤ ਦੇ ਅੰਦਰ ਦੇਖੇ ਨਾ ਹਾਲਾਤ, 19,000, 19,000 ਸਕੂਲ ਬੰਦ ਪਏ ਨੇ। ਕਿਉਂ? ਉਹ ਪੜ੍ਹਨਗੇ ਤੇ ਉਹ ਸਵਾਲ ਪੁੱਛਣਗੇ। ਪੜ੍ਹੇ ਲਿਖੇ ਬੱਚੇ ਸਵਾਲ ਪੁੱਛ ਸਕਦੇ ਨਾ, ਅਨਪੜ੍ਹ ਨਹੀਂ ਪੁੱਛ ਸਕਦੇ। ਡਿਵੈਲਪਮੈਂਟ ਉੱਥੇ ਕਿਹਦੀ ਹੈ? ਬੜੀ ਵੱਡੀ ਫੈਕਟਰੀਆਂ ਵਾਲੇ ਦੀ। ਫੈਕਟਰੀ ਵਾਲੇ ਤਨਖਾਹ, ਲੇਬਰ ਕਿੱਥੋਂ ਦੀ ਹੈ? ਗੁਜਰਾਤ ਦੀ। ਤਨਖਾਹ ਕਿੰਨੀ ਦੇ ਰਹੇ ਉਹ? 12 ਤੋਂ 15,000 ਰੁਪਏ। ਪ੍ਰਾਈਵੇਟ ਸਕੂਲ 'ਚ ਬੱਚਾ ਨਹੀਂ ਪੜ੍ਹਾ ਸਕਦਾ, ਉਹਦਾ ਬੱਚਾ ਦਿਹਾੜੀਦਾਰ ਦਾ ਦਿਹਾੜੀਦਾਰ ਹੀ ਰਹਿਣਾ। ਉੱਥੇ ਦੇ ਤੱਕ ਇੱਦਾਂ ਦੀ ਕਲੋਨੀਆਂ ਨੇ, ਮੈਂ ਗੁਜਰਾਤ 'ਚ ਗਿਆ, ਜਿਹੜੇ ਐਂਟੀ ਮੋਦੀ ਨੇ, ਉਹਨਾਂ ਦੇ ਵੋਟ ਹੀ ਨਹੀਂ, ਆਧਾਰ ਕਾਰਡ ਹੀ ਨਹੀਂ। ਮੈਂ ਤਾਂ ਉੱਥੇ ਕਰਕੇ ਆਇਆ ਸੂਰਤ ਵੀ। ਇਹ ਬੰਬੇ ਦੀ ਕਲੋਨੀ ਹੈ, ਮਰਾਠੀ ਕਲੋਨੀ ਹੈ, ਉੱਥੇ ਕਿਸੇ ਦਾ ਵੋਟ ਨਹੀਂ ਹੈਗਾ।
ਹੁਣ ਤੁਸੀਂ ਜੇ 2027 ਦੇ ਚੁਣਾਵ ਆਏ ਕਰਦੇ ਹੋ, ਉਹਨਾਂ ਨੂੰ ਕਿੱਦਾਂ ਦੇਖਦੇ ਪਏ ਹੋ?
ਡਿਵੈਲਪਮੈਂਟ ਦੇ ਉੱਪਰ ਸਭ ਤੋਂ ਵੱਡਾ ਨਸ਼ੇ ਦਾ, ਅਸੀਂ ਬਿਜਲੀ ਦੇ ਬਿੱਲ ਮਾਫ ਕੀਤੇ ਨੇ, ਲੋਕਾਂ ਨੂੰ ਮੈਡੀਸਨ ਮੁਹੱਈਆ ਕਰਵਾਈ ਹੈ ਫ੍ਰੀ, ਪਬਲਿਕ ਖੁਸ਼ ਹੈ। ਇੱਥੇ ਪਿੰਡ 'ਚ ਡਾਕਟਰ ਕੋਲ ਵੀ ਜਾਣਾ ਹੋਵੇ ਤੇ 50 ਰੁਪਏ ਚਾਹੀਦੇ ਆ, ਜਿਹੜਾ ਡਾਕਟਰ ਬਿਨਾਂ ਕੋਰਸ ਤੋਂ ਬੈਠੇ ਦਾ। ਤੇ ਪਿੰਡ ਪਿੰਡ ਕਲੀਨਿਕ ਖੋਲ੍ਹਤੇ, ਉਹਨੂੰ ਲੋਕਾਂ ਨੂੰ ਫਾਇਦਾ ਹੈ।
ਤੇ ਠਾਕੁਰ ਜੀ, ਕਿੱਦਾਂ ਤੁਹਾਨੂੰ ਮਤਲਬ ਕਿ ਇੱਕ ਜਜ਼ਬਾ ਆਇਆ ਕਿ ਮੈਂ ਕੋਈ ਪਾਰਟੀ ਜੁਆਇਨ ਕਰਨੀ ਹੈ, ਕਿ ਇੱਕ ਰਾਜਨੀਤੀ 'ਚ ਕੀ ਆਉਣ ਦਾ ਕਾਰਨ ਸੀ?
ਬਸ ਨੀਤੀਆਂ ਦੇਖ ਕੇ, ਹੋਰ ਕੁਛ ਨਹੀਂ। ਨੀਤੀਆਂ ਅੱਛੀਆਂ, ਜਿਹੜੇ ਪਰਚੇ ਨਜਾਇਜ਼ ਹੁੰਦੇ ਸੀ, ਸਭ ਕੁਝ ਸਭ ਸੁਣਦੇ ਸੀ ਅਸੀਂ। ਸਾਡੇ ਘੱਟ ਹੁੰਦੇ ਸੀ, ਗੁਰਦਾਸਪੁਰ ਦੇ ਪਰੇ ਪਰਾਧੇ ਕਰਾਉਂਦੇ ਸੀ ਲੋਕੀ। ਇਸ ਪਾਰਟੀ, ਸਾਡੀ ਪਾਰਟੀ ਦੱਸੋ ਵੀ ਅੱਜ ਤੱਕ ਪਰਚਾ ਹੋਇਆ ਕੋਈ? ਮੇਰੇ ਘਰੋਟੇ ਦੇ ਅੰਦਰ, ਚਲੋ ਮੈਂ ਇਸ ਏਰੀਏ ਦਾ ਲੀਡਰ ਹਾਂ ਤੇ ਸਾਡੀ ਸਰਕਾਰ ਹੈ, ਘਰੋਟੇ 'ਚ ਮੈਂ FIR ਦਰਜ ਨਹੀਂ ਹੋਣ ਦਿੱਤੀ ਕਿਸੇ ਦੇ ਖਿਲਾਫ, ਨਹੀਂ ਹੋਈ। ਧੱਕਾ ਨਹੀਂ ਕੀਤਾ ਕਿਸੇ ਨਾਲ ਵੀ। ਇਹ ਸਾਰੇ ਪੁੱਛ ਸਕਦੇ, ਤੁਸੀਂ ਲੋਕਾਂ ਨੂੰ ਵੀ ਪੁੱਛ ਸਕਦੇ ਹੋ, ਜੋ ਮੈਂ ਕਹਿ ਰਿਹਾ ਬਿਲਕੁਲ ਸੱਚ।
ਉਸ ਜਿਹੜੇ ਸਾਬਕਾ ਵਿਧਾਇਕ ਜੋਗਿੰਦਰਪਾਲ ਹੈਗੇ, ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜੀ 2027 ਦੇ ਚੁਣਾਵ ਉਹ ਸਾਡੀ ਸਰਕਾਰ ਬਣੇਗੀ, ਕਿਉਂਕਿ ਲੋਕਾਂ ਕੋਲ ਜਿਹੜਾ ਆਮ ਆਦਮੀ ਪਾਰਟੀ ਦੇ ਉੱਪਰ ਮੋਹ ਭੰਗ ਹੋ ਚੁੱਕਿਆ। ਉਹ ਕੀ ਕਹਿ
ਉਹ ਕਹਿਣ ਨੂੰ ਜੋ ਮਰਜ਼ੀ ਕਹੀ ਜਾਣ, ਉਹਨੂੰ ਕਿ ਡਿਵੈਲਪਮੈਂਟ ਜਿੰਨੀ ਕੁ ਕਰਤੀ ਹੈ, ਤੇਰੇ ਵਾਂਗ ਆਪਣੀ ਡਿਵੈਲਪਮੈਂਟ ਨਹੀਂ ਕੀਤੀ। 120 ਕਿੱਲੇ ਤੋਂ 420 ਕਿੱਲੇ ਨਹੀਂ ਹੋਏ, ਸੁਧਾਰ ਹੋਇਆ ਹੈ। ਹਰ ਜਿਹੜੀ ਵੀ ਚੀਜ਼ ਦਿੱਤੀ, ਉਹ ਸਾਰੀ ਦੁਨੀਆ ਨੂੰ ਪਤਾ।
ਤੇ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਹਲਕਾ ਭੋਆ ਦਾ ਨਕਸ਼ਾ ਚੇਂਜ ਹੋਏਗਾ ਹੁਣ?
ਹੋਏਗਾ, 100% ਨਕਸ਼ਾ ਚੇਂਜ ਹੋਏਗਾ, ਡਿਵੈਲਪਮੈਂਟ ਹੋਏਗੀ, ਰੋਡ ਵੀ ਬਣਨਗੇ, ਸਟੇਡੀਅਮ ਵੀ ਬਣਨਗੇ ਔਰ ਬਣੇ ਵੀ ਹਨ ਸਟੇਡੀਅਮ, ਔਰ ਵੀ ਬਣਨਗੇ। ਮੇਰੇ ਗਰੋਟੇ 'ਚ ਵੀ ਮੰਤਰੀ ਜੀ ਕਹਿ ਗਏ ਨੇ ਵੀ ਉਹ ਪੂਰਾ ਸਟੇਡੀਅਮ ਬਣਾ ਰਹੇ ਨੇ, ਲਾਈਟਿੰਗ ਵੀ, ਰਾਤ ਵੀ ਬੱਚੇ ਜਿਹੜੇ ਉੱਥੇ ਸੈਰ ਕਰ ਸਕਦੇ ਆ, ਖੇਡ ਸਕਦੇ ਆ, ਸਭ ਕੁਝ।
ਪਰ ਠਾਕੁਰ ਜੀ, ਤੁਹਾਨੂੰ ਮਾਰਕੀਟ ਕਮੇਟੀ ਦੇ ਚੇਅਰਮੈਨ ਬਣਾਇਆ ਗਿਆ ਕਿ ਸਰਹੱਦੀ ਇਲਾਕਾ ਹੈਗਾ ਨਰੋਟ ਜਾਮ ਸਿੰਘ, ਬਿਲਕੁਲ ਬਾਰਡਰ ਦਾ ਕੰਢਾ ਹੈਗਾ ਆ, ਪਰ ਉੱਥੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਆਪਣੇ ਨੂੰ?
ਬਿਲਕੁਲ, ਜੋ ਮੇਰੀ ਮਾਰਕੀਟ ਕਮੇਟੀ ਦੇ ਉਹ ਹੋਏਗਾ ਹੱਥ 'ਚ, ਜੋ ਇਹਨਾਂ ਨੇ ਬੈਨੀਫਿਟ ਦੇਣਾ ਗਵਰਨਮੈਂਟ ਨੂੰ, ਪੂਰਾ ਜ਼ੋਰ ਨਾਲ ਦਿੱਤਾ ਜਾਏਗਾ। ਉਹਦੇ 'ਚੋਂ 1 ਰੁਪਏ ਦੀ ਨਾ ਚੀਟਿੰਗ ਕਰਨ ਦਿਆਂਗੇ, ਨਾ ਕਰਾਂਗੇ। ਲੋਕਾਂ ਵਾਸਤੇ ਸਭ ਕੁਝ ਵਧੀਆ ਹੋਏਗਾ, ਕਿਉਂਕਿ ਬੈਕਵਰਡ ਹੈ ਪੂਰੇ ਪੰਜਾਬ ਦਾ ਸਭ ਤੋਂ ਹਲਕਾ ਏਰੀਆ ਸਾਡਾ। ਡਿਵੈਲਪਮੈਂਟ ਨਹੀਂ, ਬਾਰਡਰ ਦਾ ਕੰਢਾ, ਕੋਈ ਦਰਿਆ ਟੱਪ ਕੇ ਜਾ ਰਿਹਾ, ਕੋਈ ਕਿਸ਼ਤੀ 'ਚ ਜਾ ਰਿਹਾ, ਉੱਤੇ ਸਾਰੇ ਅਰੇਂਜ ਕੀਤੇ ਜਾਣਗੇ। ਔਰ ਲੋਕੀ ਖੁਸ਼ ਨੇ, ਲੋਕੀ ਖੁਸ਼ ਨੇ, ਲੋਕਾਂ 'ਚ ਬਿਹਤਰ ਆ। ਹੁਣ ਅੱਗੇ ਸੰਮਤੀ ਦੇ ਇਲੈਕਸ਼ਨ ਆ ਗਏ ਨੇ, ਉੱਥੇ ਵੀ ਲੋਕਾਂ ਕੋਲ ਜਾਣਾ, ਪਿੰਡ ਪਿੰਡ ਜਾ ਰਹੇ ਆ। ਪੰਚਾਇਤਾਂ ਦੜਾ ਦੜ ਸਾਡੇ ਵੱਲ ਆ ਰਹੀਆਂ ਨੇ, ਕਿਉਂਕਿ ਪੈਸੇ ਦੇ ਰਹੇ ਆ, ਕੰਮ ਹੋ ਰਹੇ ਨੇ, ਸਾਰੇ ਪਿੰਡਾਂ 'ਚ ਜਿਹੜੀ ਡਿਵੈਲਪਮੈਂਟ ਹੋ ਰਹੀ।
ਹਾਂਜੀ, ਇਹ ਸੀ ਸਾਡੇ ਨਾਲ ਠਾਕੁਰ ਮਨੋਹਰ ਜੀ, ਜਿਨ੍ਹਾਂ ਨਾਲ ਗੱਲਬਾਤ ਵੀ ਕੀਤੀ ਗਈ ਹੈ, ਪਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜੇ 2027 ਦੇ ਚੁਣਾਵ ਹੈ, ਉਹ ਸਾਡੇ ਲੋਕੀ ਕੰਮ ਦੇਖ ਕੇ ਸਾਨੂੰ ਵੋਟਾਂ ਪਾਣਗੇ। ਚਲੋ ਮਿਲਦੇ ਹਾਂ ਕਿਸੇ ਹੋਰ ਮਹਾਨ ਹਸਤੀ ਦੇ ਨਾਲ, ਬਣੇ ਰਹੋ ਸਾਡੇ ਨਾਲ। ਮੈਂ ਸ਼ਮੀ ਸਲੋਤਰਾ, HULCHAL PUNJAB DEE, Pathan.